ਅੱਗੇ ਆਓ ਚਾਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਬੜੇ ਦੁੱਖ ਭਰਨਾ ਕਹਿ ਰਿਹਾ ਪੈ ਰਿਹਾ ਵੀ ਅੱਜ ਇੱਥੇ ਫਿਰ ਚਿਰਾਗ ਢਾਣੀ ਅਬੋਹਰ 1 ਦੇ ਵਿੱਚ ਕੁਆਟਰਾਂ ਦੇ ਕੋਲ ਖੜੇ ਆ। ਆਹ ਇੱਕ ਕੱਸੀ ਦਾ ਪਾਣੀ ਆ, ਜਿਹੜੀ ਉਹ ਪਿੱਛੋਂ ਨਹਿਰ ਚੋਂ ਨਿਕਲਦੀ ਨਾ, ਪੰਜਾਬਾ ਨਹਿਰ ਚੋਂ ਕੱਸੀ, ਉਹਦਾ ਪਾਣੀ ਜਿਹੜਾ ਸ਼ਹਿਰ ਦਾ ਡਿਸਪੋਜ਼ਲ ਵਾਲਾ ਪਾਣੀ ਆ, ਸਾਰਾ ਤੁਹਾਨੂੰ ਵਿਖਾ ਰਹੇ ਆ। 100 ਕਿੱਲਾ ਦੇ ਇੱਧਰ ਆਪਣੇ ਰਣਜੀਤ ਸਿੰਘ ਹੋਣਾਂ ਦਾ ਤੇ ਬਾਕੀ ਜੇ ਮੈਂ ਨਾਂ ਲਵਾਂ ਸਾਰਿਆਂ ਦਾ ਤਾਂ ਬਹੁਤ ਟਾਈਮ ਲੱਗ ਜਾਊਗਾ। ਤੇ 100 ਕਿੱਲਾ ਦਾ ਇੱਧਰ ਆਪਣੇ ਕੁਆਟਰਾਂ ਦੇ ਇਸ ਬੰਨੇ ਡੁੱਬਿਆ ਪਿਆ ਤੇ 200 ਕਿੱਲਾ ਲੈਣ ਤੋਂ ਪਰਲੇ ਬੰਨੇ ਡੁੱਬਿਆ ਪਿਆ। ਕੀ ਗੱਲ ਹੈ, ਅਬੋਹਰ ਨੇ ਬੇੜਾ ਧੋ ਕੇ ਰੱਖਤਾ ਜਿਹੜੇ ਇੱਥੇ ਅਧਿਕਾਰੀ ਬੈਠੇ ਆ ਆਪਣੇ ਮਾਰਕੀਟ ਕਮੇਟੀ ਦੇ ਵਿੱਚ। ਕਮਾਲ ਹੋ ਗਈ ਯਾਰ, ਕੁਝ ਤਾਂ ਸੋਚ ਲਓ ਤੁਸੀਂ। 5 ਸਾਲ ਹੋ ਗਏ ਇਹਨਾਂ ਦੀ ਫਸਲ ਨਹੀਂ ਹੋਈ, ਨਾ ਇਹਨਾਂ ਦੇ ਦਾਣੇ ਖਾਣ ਨੂੰ ਹੋਏ ਆ। ਕੀ ਕਰਨਗੇ ਵਿਚਾਰੇ? ਪੁੱਛੋ ਇਹਨਾਂ ਨੂੰ, ਆਹ ਸਾਰੇ ਬੰਦੇ ਖੜੇ, ਮੈਂ ਕੈਮਰਾਮੈਨ ਨੂੰ ਕਹਾਂਗਾ ਸਾਰੇ ਵਿਖਾਓ। ਕਿੰਨਾ ਚਿਰ ਹੋ ਗਿਆ ਜੀ ਤੁਹਾਡੀ ਫਸਲ ਨਹੀਂ ਹੋਈ?
ਕਈ ਸਾਲ ਹੋ ਗਏ ਆ ਜੀ, ਕਈ ਸਾਲ ਹੀ ਹੋ ਗਏ ਆ।
6 ਸਾਲ ਤੋਂ ਹੋ ਗਏ।
5-6 ਸਾਲ ਤੋਂ ਹੋ ਗਏ।
5-6 ਸਾਲ ਤਾਂ ਜਮਾਂ ਹੀ ਯਾਰ, ਬੇੜਾ ਹੀ ਧੋਤਾ ਇਹਨੇ।
6 ਸਾਲ ਹੋ ਚੱਲੇ ਆ, ਨਾ ਇਹਨਾਂ ਦੀ ਕਣਕ ਹੋਈ, ਨਾ ਝੋਨਾ ਹੋਇਆ, ਨਾ ਕੋਈ ਨਰਮਾ ਹੋਇਆ, ਤੇ ਹੋਰ ਤਾਂ ਪਾਉਣਾ ਹੀ ਕੀ, ਪੱਠੇ ਤੇ ਪਸ਼ੂਆਂ ਜੋਗੇ ਹੋਣੇ ਕੀ ਆ। ਅਖੀਰ ਚ ਇੱਕ ਵੀਰ ਦੱਸਣ ਡਿਆ ਸੀਗਾ ਵੀ ਮੈਂ ਹਾਰ ਕੇ
ਸਾਲ ਕਹਿ ਕੇ ਵੀ ਹੋ ਗਿਆ ਵੀ ਪਾਣੀ ਗਾਂਹ ਕਿਤੇ ਨਾਲੇ 'ਚ ਨਹੀਂ ਪਿਆ। ਸਾਲ ਤੋਂ ਹੋ ਗਿਆ ਪਿੰਡ 'ਚ ਹੀ ਪਾਣੀ ਪੈ ਰਿਹਾ, ਵੀ ਨਾਲੇ 'ਚ ਪਾਣੀ ਗਿਆ ਹੀ ਨਹੀਂ ਗਾਂਹ।
ਜਿਹੜੀ ਆ ਡਿਸਪੋਜ਼ਲ ਪਾਈਪ ਲਾਈ ਆ, ਮੈਂ ਪੁੱਛਦਾ ਇਹਨਾਂ ਅਧਿਕਾਰੀਆਂ ਨੂੰ, ਤੁਸੀਂ ਵੱਡੇ ਵੱਡੇ ਘਪਲੇ ਕੀਤੇ ਨੇ, ਇਹਦਾ ਕੋਈ ਸਿਆਪਾ ਨਿਬੇੜੋ, ਇਹਦਾ ਕੁਝ ਕਰੋ ਤੁਸੀਂ। ਕਿਉਂ ਢਾਣੀਆਂ ਨੂੰ ਬੇੜਾ ਗਰਕ ਕਰਨ ਤੇ ਹੋਏ ਜੇ? ਅੱਜ ਹਾਰ ਕੇ ਵੀਰਾਂ ਨੇ ਫੋਨ ਕੀਤਾ, ਅੱਜ ਬੜੇ ਦੁੱਖ ਭਰ ਨਾਲ ਆਉਣਾ ਪਿਆ। ਪਾਣੀ ਵੇਖੋ ਤੁਸੀਂ, ਕਮਾਲ ਹੋ ਗਈ ਯਾਰ। ਇੱਕ ਫਸਲ ਨਾਲ ਤੁਹਾਨੂੰ ਇੱਕ ਮਹੀਨੇ ਦੀ ਤਨਖਾਹ ਨਾ ਮਿਲੇ ਨਾ, ਤੁਹਾਡੀਆਂ ਚੀਕਾਂ ਪੈ ਜਾਂਦੀਆਂ। 6 ਸਾਲ ਹੋ ਗਏ ਇਹਨਾਂ ਦੀ ਫਸਲ ਨਹੀਂ ਹੋਈ। ਕਮਾਲ ਹੋ ਗਈ ਤੁਹਾਡੇ ਵਾਲੀ ਯਾਰ। ਮੈਂ ਵਿਮਲ ਅੰਕਲ ਨੂੰ ਵੀ ਕਹਿਣਾ ਚਾਹੁੰਦਾ, ਅੰਕਲ ਜੀ ਤੁਸੀਂ ਹੁਣ ਵੋਟਾਂ ਆ ਰਹੀਆਂ ਤੇ ਤਿਆਗੋ, ਤੁਸੀਂ 5 ਸਾਲਾਂ 'ਚ ਕੁਝ ਨਹੀਂ ਕੀਤਾ ਸਾਡੇ ਡਿਸਪੋਜ਼ਲ ਲਈ। ਸਾਰਾ ਪਾਣੀ ਖੇਤਾਂ 'ਚ ਪੈ ਗਿਆ। ਤੁਸੀਂ ਆਣ ਕੇ ਐਸਡੀਐਮ ਨੂੰ ਪੁੱਛਣਾ ਚਾਹੁੰਦਾ, ਡੀਸੀ ਮੈਡਮ ਕਿੱਥੇ ਨੇ? ਮੈਡਮ ਸਾਹਿਬ, ਕੁਰਸੀ ਛੱਡੋ, ਆਣ ਕੇ ਇਲਾਕੇ ਲਈ ਸੋਚੋ। ਵੇਖੋ ਤੁਸੀਂ ਜ਼ਿਲ੍ਹੇ ਦੇ ਮਾਲਕ ਹੋ ਤੁਸੀਂ, ਤੁਹਾਡੇ ਜ਼ਿੰਮੇਵਾਰੀ ਬਣਦੀ ਹੈ ਡੀਸੀ ਮੈਡਮ ਦੀ। ਇੱਕ ਦਿਨ ਵੀ ਆ ਕੇ ਜੇ ਚਿਰਾਗ ਢਾਣੀ 'ਚ ਤੁਸੀਂ ਗੇੜਾ ਮਾਰਿਆ ਹੋਵੇ, ਜਿੰਨਾ ਚਿਰ ਤੁਹਾਨੂੰ ਡਿਊਟੀ ਕਰਦੇ ਨੂੰ ਹੋ ਗਿਆ। ਐਸਡੀਐਮ ਆਉਂਦਾ, ਗੋਂਗਲੂ ਤੇ ਮਿੱਟੀ ਝਾੜ ਕੇ ਚਲਾ ਜਾਂਦਾ। ਕੀ ਗੱਲ, ਇਹਦਾ ਫਰਜ਼ ਨਹੀਂ ਬਣਦਾ? ਜ਼ਿੰਮੇਵਾਰ ਹੈ ਐਸਡੀਐਮ ਸ਼ਹਿਰ ਦਾ। ਇਹਦੂੰ ਪਹਿਲਾਂ 4 ਵਜੇ ਅਸੀਂ ਲਾਈਵ ਪਾਇਆ ਉੱਥੇ, ਉਹ ਕਿਹੜਾ ਆਇਆ ਸੀਗਾ ਆਪਣੇ ਯੁਵਰਾਜ, ਅਧਿਕਾਰੀ ਕਿਹੜਾ ਆਇਆ ਸੀ ਉੱਥੇ?
ਕਿੱਥੇ ਉਹ ਆਪਣਾ ਜਿਹੜਾ ਜੇਈ ਆਇਆ ਸੀ?
ਹਾਂ, ਕੀ ਨਾਂ ਸੀ ਉਹਦਾ?
ਜੇਈ ਦਾ ਨਾਮ ਕੀ ਸੀਗਾ?
ਪ੍ਰੇਮ ਕੁਮਾਰ। ਇੱਕ ਪ੍ਰੇਮ ਕੁਮਾਰ ਜੀ ਆਏ ਸੀ ਤੇ ਇੱਕ ਨਾਲੇ ਸਾਡੇ ਉਹ ਸਚਦੇਵਾ ਜੀ ਆਏ ਸੀਗੇ। ਉਦੋਂ ਸਾਨੂੰ ਵਿਸ਼ਵਾਸ ਦਿਵਾ ਕੇ ਗਏ ਸੀ, ਅਸੀਂ ਸਾਰੀ ਡਿਸਪੋਜ਼ਲ ਨਵੀਂ ਪਾ ਦਾਂਗੇ। ਚਲੋ ਭਲੇ ਮਾਨਸੋ, ਤੁਸੀਂ ਪੈਪ ਪਾ ਰਹੇ ਹੋ, ਹਜੇ ਤੁਹਾਡੇ ਅਧਿਕਾਰੀਆਂ ਨੇ ਕਿਹਾ ਵੀ 2 ਸਾਲ ਲੱਗਣਗੇ ਉਹ ਪੈਪ ਨੂੰ। ਜੇ 2 ਸਾਲ ਉਸ ਪੈਪ ਨੂੰ ਲੱਗਣਗੇ, ਇਹਦਾ ਤਾਂ ਕੋਈ ਹੱਲ ਕੱਢ ਦਿਓ, ਇਹਨਾਂ ਨੂੰ ਤਾਂ ਨਾ ਮਾਰੋ ਗਰੀਬਾਂ ਨੂੰ। ਆ ਸਾਥੀਓ, ਆ ਤੁਹਾਨੂੰ ਆ ਲਾਈਵ ਤਸਵੀਰਾਂ ਵਿਖਾਤੀਆਂ, ਹੁਣ ਇਧਰਲੇ ਬੰਨੇ ਵਿਖਾਉਣੇ ਤੁਹਾਨੂੰ ਜਿਹੜਾ ਪੁਲ ਤੋਂ ਪਾਰ ਪਾਣੀ ਜਾ ਰਿਹਾ।
ਆਹ ਵੇਖੋ ਇੱਧਰ, ਇਹ ਕੱਸੀ ਦਾ ਪੂਰਾ ਪਾਣੀ ਜਾ ਰਿਹਾ।
ਸਾਰੇ ਇਹਦੇ ਘਰਾਂ 'ਚ ਵੜ ਚੱਲਿਆ ਪਾਣੀ ਤੇ ਯਾਰ।
ਪਾਣੀ ਦਾ ਬਾਪੂ ਜੀ ਦੱਸਣ ਡਏ ਆ, ਘਰਾਂ 'ਚ ਵੜ ਚੱਲਿਆ।
ਵੜ ਚੱਲਿਆ ਪਾਣੀ ਵੀਰ ਸਾਡਿਆਂ 'ਚ। ਜਾ ਕੇ ਮੌਕਾ ਵੇਖੋ, ਮੌਕਾ ਵੇਖਿਆ ਪਤਾ ਲੱਗਦਾ। ਹੁਣ ਤੂੰ ਜਾਣਾ ਹੀ ਆ।
ਮਕਾਨ ਇਹਨਾਂ ਦੇ ਪਾਟ ਗਏ ਆ, ਠੀਕ ਹੈ, ਪਸ਼ੂਆਂ ਜੋਗੇ ਪੱਠੇ ਇਹਨਾਂ ਦੇ ਪਾਉਣ ਨੂੰ ਨਹੀਂ ਹੈਗੇ। ਕੀ ਗੱਲ, ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ? ਪ੍ਰਸ਼ਾਸਨ ਨੂੰ ਨਹੀਂ ਪਤਾ? ਤੁਸੀਂ ਤਨਖਾਹਾਂ ਲੈਣੀ ਜਾਣਦੇ ਹੋ। ਜਾਂ ਤਾਂ ਸਾਡੇ ਇਹ 2-4 ਦਿਨਾਂ 'ਚ ਪਾਈਪ ਡਿਸਪੋਜ਼ਲ ਦਾ ਹੱਲ ਕਰ ਦਿਓ, ਨਹੀਂ ਤੇ ਅਸੀਂ ਆ ਕੇ ਉੱਥੇ ਧਰਨਾ ਲਾਵਾਂਗੇ, ਮਜਬੂਰ ਹੋਵਾਂਗੇ ਧਰਨਾ ਲਾਉਣ ਨੂੰ। ਜੇ ਕੋਈ ਕਿਸਾਨ ਖੁਦਕੁਸ਼ੀ ਕਰ ਗਿਆ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਫੇਰ ਨਾ ਆਖੋ ਸਾਨੂੰ ਦੱਸਿਆ ਨਹੀਂਗਾ।
ਮੋਟਰਾਂ ਬੰਦ ਕਰਾਂਗੇ।
ਧੰਨਵਾਦ ਜੀ।